ਤੁਹਾਨੂੰ ਸਭ ਨੂੰ ਬਹੁਤ ਬਹੁਤ ਵੀ ਮੁਬਾਰਕਾਂ, ਗੁਰਪੁਰਬ ਹੈ।
ਲਿਆਓ ਧਿਆਨ ਚੰਦ ਜੀ, ਆਓ। ਤੂੰ ਮੈਂ ਇਸ ਸਾਈਡ ਆ ਜਾ, ਇਸ ਸਾਈਡ ਆ ਜਾ, ਕੋਈ ਗੱਲ ਨਹੀਂ।
ਉਧਰ ਗਿਆ ਬਬਲੂ। ਕਰੀਏ ਥੱਲੇ ਕਰ। ਇੱਕ ਮਿੰਟ, ਇੱਕ ਮਿੰਟ, ਸ਼ੁਭਮ ਆ ਜੇ, ਬਬਲੂ ਆ ਜੇ, ਬਬਲੂ ਆ ਜਾ ਫਟਾਫਟ।
ਲਾਓ ਆਈਡੀਆਂ ਲਾ ਲਾਓ ਤੁਸੀਂ ਆਈਡੀਆਂ ਸਿੱਧੀਆਂ ਕਰੋ ਯਾਰ।
ਹਾਂਜੀ ਸਰ।
ਜੀ।
ਅੱਜ ਅਸੀਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਗੁਰਪੁਰਬ ਦੇ ਮੌਕੇ ਦੇ ਉੱਤੇ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਆਸ਼ੀਰਵਾਦ ਪ੍ਰਾਪਤ ਕੀਤਾ, ਜਿੱਥੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ, ਪੂਰੀ ਦੁਨੀਆ ਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ, ਆਪਣੇ ਦੇਸ਼ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ। ਔਰ ਅੱਜ ਮੇਰੇ ਨਾਲ ਸਾਡੇ ਦਿੱਲੀ ਤੋਂ ਐਮ ਐਲ ਏ ਕਰੋਲ ਬਾਗ ਤੋਂ ਵਿਸ਼ੇਸ਼ ਰਵੀ ਜੀ, ਜਿਹੜੇ ਤਿੰਨ ਵਾਰ ਲਗਾਤਾਰ ਐਮ ਐਲ ਏ ਜਿੱਤ ਚੁੱਕੇ ਆ। ਹੁਣ ਫਿਰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਇਹਨਾਂ ਨੂੰ ਟਿਕਟ ਦਿੱਤੀ ਹੈ, ਚੌਥੀ ਵਾਰ ਇਹ ਐਮ ਐਲ ਏ ਬਣ ਜਾ ਰਹੇ ਤੇ ਇਹਨਾਂ ਨੇ ਵੀ ਅੱਜ ਫੈਸਲਾ ਕੀਤਾ ਕਿ ਮੈਂ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕ ਕੇ ਆਵਾਂ। ਸੋ ਇਹਨਾਂ ਨੇ ਵੀ, ਮੈਂ ਵੀ ਦਿੱਲੀ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਹੈ, ਦਿੱਲੀ ਦੀ ਸਾਰੀ ਸਾਧ ਸੰਗਤ ਲਈ ਅਰਦਾਸ ਕੀਤੀ ਹੈ। ਦਿੱਲੀ ਦੇ ਅੰਦਰ ਜਿਹੜੇ ਸਾਡੀ ਸਰਕਾਰ ਵੱਲੋਂ ਲੋਕ ਪੱਖੀ ਚੰਗੇ ਕੰਮ ਹੋ ਰਹੇ ਆ, ਉਹ ਇੱਦਾਂ ਹੀ ਜਾਰੀ ਰਹਿਣ, ਪਰਮਾਤਮਾ ਬਲ ਬਖਸ਼ੇ ਤੇ ਅਸੀਂ ਉਹ ਕੰਮ ਜਿਹੜੇ ਕਰਦੇ ਰਹੀਏ। ਸੋ ਮੈਂ ਬਹੁਤਾ ਨਹੀਂ ਬੋਲਣਾ ਕਿਉਂਕਿ ਰਵੀ ਜੀ ਸਾਡੀ ਪਾਰਟੀ ਦੇ ਬਹੁਤ ਸੀਨੀਅਰ ਬੰਦੇ ਆ। ਜਦੋਂ ਪਾਰਟੀ ਬਣੀ ਸੀ, ਇਹ ਪਹਿਲੇ ਬੰਦਿਆਂ ਚੋਂ ਆ ਜਿਨ੍ਹਾਂ ਨੇ ਪਾਰਟੀ ਬਣਾਈ ਔਰ ਪਹਿਲੇ ਉਨੱਤੀ ਐਮ ਐਲ ਏ ਚੋਂ ਨੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਉਹ ਤੁਹਾਡੇ ਨਾਲ ਜਿਹੜੇ ਦੋ ਮਿੰਟ ਆਪਣੇ ਵਿਚਾਰ ਸਾਂਝੇ ਕਰਨਗੇ।
ਧਾਲੀਵਾਲ ਸਾਹਿਬ, ਇੱਕ ਗੱਲ, ਇੱਕ ਪਹਿਲੇ ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਤੁਹਾਡਾ ਦਿੱਲੀ ਦੀ ਸਰਕਾਰ ਡਿੱਗਣ ਦੇ ਕਗਾਰ ਤੇ ਆ, ਨਿਤੀਸ਼ ਕੁਮਾਰ ਨੇ ਯੂ ਟਰਨ ਲੈ ਲਿਆ ਵਾ ਲਾਲੂ ਯਾਦਵ ਦੇ ਕਹਿਣ ਤੇ, ਕੀ ਭਵਿੱਖ ਦੇਖਦੇ ਹੋ ਬੀਜੇਪੀ ਦਾ?
ਵਿਸ਼ੇਸ਼ ਵਿਸ਼ੇਸ਼ ਰਵੀ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸੁਣ ਲਓ। ਆ ਆ ਨਾ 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 ਪਹਿਲਾਂ ਸੁਣੋ, ਫਿਰ ਕਰ ਲੈਂਦੇ, ਫਿਰ ਮੈਂ ਕਰ ਦੇ। ਬੀਜੇਪੀ ਦਾ ਭਵਿੱਖ ਤੇ ਦੇਖੋ, ਬੀਜੇਪੀ ਦੇਸ਼ ਵਿਰੋਧੀ ਆ, ਲੋਕ ਵਿਰੋਧੀ ਆ ਤੇ ਬੀਜੇਪੀ ਦਾ ਭਵਿੱਖ ਤੇ ਸਾਰੀ ਦੁਨੀਆ ਨੂੰ ਨਜ਼ਰ ਆ ਰਿਹਾ ਕਿ ਉਹ ਹਰ ਫੈਸਲਾ ਦੇਸ਼ ਦੇ ਵਿਰੁੱਧ ਕਰਦੇ ਆ, ਪੰਜਾਬ ਦੇ ਵਿਰੁੱਧ ਕਰਦੇ ਆ। ਪੰਜਾਬ ਦੇ ਵਿਰੁੱਧ ਤੇ ਦਿੱਲੀ ਹੈ ਹੀ ਆ ਬੀਜੇਪੀ। ਪਿਛਲੇ ਡੇਢ ਸਾਲ ਤੋਂ ਦਿੱਲੀ ਦੇ ਵਿੱਚ ਸਾਡੀ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਨੂੰ ਹਰ ਤਰ੍ਹਾਂ ਉਹਨਾਂ ਨੇ ਡੇਗਣ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਉਹਨਾਂ ਦੇ ਆਪਣੇ ਦਿਨ ਆ ਗਏ ਆ ਲਾਗੇ। ਬੰਦਾ ਜੋ ਬੀਜਦਾ ਉਹੀ ਕੱਟਦਾ। ਅਸੀਂ ਦਰਬਾਰ ਸਾਹਿਬ ਦੇ ਬਾਹਰ ਖੜ੍ਹੇ ਹਾਂ, ਸਾਡੀ ਬਾਣੀ 'ਚ ਲਿਖਿਆ ਕਿ ਜੋ ਬੀਜੋਗੇ ਉਹੀ ਕੱਟੋਗੇ। ਸੋ ਮੋਦੀ ਜੀ ਨੇ ਜੋ ਪਿਛਲੇ ਦਸ ਬਾਰਾਂ ਸਾਲ ਚ ਬੀਜਿਆ ਹੈ ਅਮਿਤ ਸ਼ਾਹ ਤੇ ਮੋਦੀ ਨੇ, ਉਹ ਹੁਣ ਕੱਟਣ ਦਾ ਟਾਈਮ ਆ ਗਿਆ ਔਰ ਦੇਸ਼ ਦੀ ਜਨਤਾ ਵੀ ਉਹਨਾਂ ਤੋਂ ਆਪਣਾ ਖਹਿੜਾ ਜਿਹੜਾ ਛੁਡਾਉ ਛੁਡਾਉਣਾ ਚਾਹੁੰਦੀ ਹੈ ਔਰ ਲਾਜ਼ਮੀ ਖਹਿੜਾ ਜਿਹੜਾ ਛੁੱਟ ਜੂਗਾ। ਰਵੀ ਜੀ ਆ ਜਾਓ।
ਸਰ, ਅੱਜ ਸੁਪਰੀਮ ਕੋਰਟ ਦੀ ਕਮੇਟੀ ਮਿਲੀ ਹੈ ਡੱਲੇਵਾਲ ਸਾਹਿਬ ਨੂੰ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ, ਦੇਖੋ, ਸੁਪਰੀਮ ਕੋਰਟ ਦੀ, ਮਾਨਯੋਗ ਸੁਪਰੀਮ ਕੋਰਟ ਨੇ ਆਪਣੀ ਕਮੇਟੀ ਭੇਜੀ ਹੈ, ਮੈਂ ਤਾਂ ਵਧੀਆ ਕਦਮ ਸਮਝਦਾ, ਪਰ ਮੈਂ ਮੈਂ ਚਾਹੁੰਦਾ ਕਿ ਮੋਦੀ ਜੀ ਤੇ ਅਮਿਤ ਸ਼ਾਹ ਹੋਣੀ, ਕੇਂਦਰ ਸਰਕਾਰ ਜਿਹੜੀ ਹੈ, ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਨੂੰ ਤੁਰੰਤ ਮੰਨੇ। ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿਹੜਾ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਹੀ ਹੈ ਕਿ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ, ਉਹ ਮੰਗਾਂ ਨੇ ਜਿਹੜੀਆਂ ਪਹਿਲਾਂ ਆਲਰੇਡੀ ਦਿੱਲੀ ਮੋਰਚੇ 'ਚ ਮੰਨੀਆਂ ਸੀ, ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ। ਸੋ ਸੁਪਰੀਮ ਕੋਰਟ ਨੂੰ, ਮਾਨਯੋਗ ਸੁਪਰੀਮ ਕੋਰਟ ਨੂੰ ਮੇਰੀ ਬੇਨਤੀ ਹੈ, ਸਭ ਤੋਂ ਵੱਡੀ ਸਾਡੀ ਅਦਾਲਤ ਹੈ ਦੇਸ਼ ਦੀ, ਕਿ ਉਹ ਸਾਡੇ ਕਿਸਾਨਾਂ ਦਾ ਜੇ ਮਸਲਾ ਹੱਲ ਕਰਵਾ ਸਕਦੀ ਹੈ ਤੇ ਇਹਨਾਂ ਨੂੰ ਕਹਿ ਕੇ, ਮੋਦੀ ਨੂੰ ਕਹਿ ਕੇ, ਕੇਂਦਰ ਸਰਕਾਰ ਨੂੰ ਕਹਿ ਕੇ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਉਹ ਉਹ ਤੁਰੰਤ ਜਿਹੜੀਆਂ ਮੰਨੀਆਂ ਜਾਣੀਆਂ ਚਾਹੀਦੀਆਂ।
ਸਰ, ਚੌਦਾਂ।
ਹਾਂ ਰਵੀ ਜੀ, ਆ ਜਾਓ, ਆ ਜਾਓ।